ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਹਰ ਇੱਕ ਉਸ ਸ਼ਖਸ ਦੇ ਲਈ ਖਾਸ ਆ ਜਿਹੜਾ ਪਿੰਡ ਦੇ ਵਿੱਚ ਜੰਮਿਆ ਪਲਿਆ ਤੇ ਵੱਡਾ ਹੋਇਆ। ਦੋਸਤੋ, ਉਹ ਥਾਂ ਜਿਸ ਨਾਲ ਦੁਨੀਆ ਵਿੱਚ ਮੈਨੂੰ ਪਹਿਚਾਣ ਕਰਾਉਣੀ ਸੌਖੀ ਹੁੰਦੀ ਆ। ਮੈਂ ਕਿਤੇ ਵੀ ਜਾਵਾਂ, ਮੇਰਾ ਨਾਂ ਜਾਂ ਪਿਤਾ ਦਾ ਨਾਂ ਬਾਅਦ ਵਿੱਚ ਪੁੱਛਿਆ, ਪਹਿਲਾਂ ਪੁੱਛਦੇ ਆ ਕਿ ਕਿੱਥੋਂ ਆਇਆ ਤੇ ਜਵਾਬ ਵਿੱਚ ਮੈਂ ਆਪਣੇ ਪਿੰਡ ਦਾ ਨਾਮ ਦੱਸਦਾ ਹਾਂ। ਦੱਸਾਂ ਵੀ ਕਿਉਂ ਨਾ, ਸਭ ਕੁਝ ਤਾਂ ਇੱਥੋਂ ਮਿਲਿਆ। ਘਰ ਬਣਾਉਣ ਲਈ ਥਾਂ, ਪੀਣ ਲਈ ਪਾਣੀ ਮਿਲਿਆ, ਖਾਣ ਲਈ ਦਾਣੇ ਇਸ ਪਿੰਡ ਦੀ ਜ਼ਮੀਨ ਵਿੱਚੋਂ ਮਿਲਦੇ ਆ। ਬਚਪਨ ਇਸ ਪਿੰਡ ਦੀਆਂ ਗਲੀਆਂ 'ਚ ਹੰਢਾਇਆ। ਹਰ ਦਿਨ ਸੁੱਖ ਸ਼ਾਂਤੀ ਤੰਦਰੁਸਤੀ ਦੀ ਅਰਦਾਸ ਗੁਰਦੁਆਰਾ ਸਾਹਿਬ ਵਿੱਚ ਹੁੰਦੀ। ਖੇਡਣ ਲਈ ਥਾਂ ਦਿੱਤੀ। ਜ਼ਿੰਦਗੀ ਦੇ ਵਿੱਚ ਢਲਣ ਦਾ ਸਲੀਕਾ ਇਸੇ ਪਿੰਡ ਦੇ ਸਕੂਲ 'ਚੋਂ ਮਿਲਿਆ। ਉਮਰਾਂ ਦੇ ਹਾਣੀ ਇੱਥੋਂ ਮਿਲੇ, ਹਾਸੇ ਵੀ ਇੱਥੋਂ ਮਿਲੇ ਤੇ ਗਮ 'ਚ ਸ਼ਾਮਲ ਹੋ ਕੇ ਦੁੱਖ ਵੰਡਾਉਣ ਵਾਲੇ ਵੀ ਇੱਥੋਂ ਹੀ ਮਿਲੇ। ਜੇ ਸੋਚਾਂ ਤਾਂ ਜਨਮ ਮਾਂ ਦਿੱਤਾ ਤੇ ਬਾਕੀ ਜੋ ਕੁਝ ਮਿਲਿਆ ਉਹ ਮੈਨੂੰ ਮੇਰੇ ਪਿੰਡ 'ਚੋਂ ਮਿਲਿਆ। ਕਿੰਨੀ ਮੁਹੱਬਤ ਹੈ ਇਸ ਨੂੰ ਮੇਰੇ ਨਾਲ। ਉਹ ਮੇਰੇ ਪਿੰਡ ਦਾ ਅੱਡਾ ਜਿੱਥੋਂ ਬੱਸ ਚੜ੍ਹ ਕੇ ਕਿਤੇ ਵੀ ਜਾਵਾਂ, ਮੇਰੇ ਆਉਣ ਤੱਕ ਬੇਸਬਰੀ ਨਾਲ ਉਡੀਕਦਾ ਰਹਿੰਦਾ ਹੈ। ਘਰ ਦਾ ਤਾਂ ਇੱਕ ਦਰਵਾਜ਼ਾ, ਉਹ ਵੀ ਕਈ ਵਾਰ ਬੰਦ ਹੁੰਦਾ ਆਉਂਦਿਆਂ ਨੂੰ, ਪਰ ਮੇਰੇ ਪਿੰਡ ਵਾਲਾ ਆਉਂਦਾ ਹਰ ਇੱਕ ਛੋਟਾ ਵੱਡਾ ਰਾਹ ਮੇਰੇ ਲਈ ਥੱਲੇ ਵਿਛ ਕੇ ਉਡੀਕ ਕਰਦਾ ਹੈ। ਚੜ੍ਹਦੇ ਸੂਰਜ ਦੀਆਂ ਕਿਰਨਾਂ ਜਦ ਧਰਤੀ 'ਤੇ ਪੈਂਦੀਆਂ ਤੇ ਵੇਖ ਮੈਨੂੰ ਲੱਗਦਾ ਹੈ ਜਿਵੇਂ ਮੇਰੇ ਪਿੰਡ 'ਤੇ ਰੋਸ਼ਨੀ ਕਰਨ ਲਈ ਚੜ੍ਹਦਾ ਹੋਵੇ। ਮੈਂ ਚਾਹੇ ਜਿੰਨੀਆਂ ਮਰਜ਼ੀ ਮਹਿੰਗੀਆਂ ਥਾਵਾਂ 'ਤੇ ਚਲਾ ਜਾਵਾਂ, ਪਰ ਸਕੂਨ ਪਿੰਡ ਦੀ ਗੋਦ 'ਚ ਆ ਕੇ ਹੀ ਮਿਲਦਾ ਹੈ। ਪਰ ਮੈਂ ਆਪਣੇ ਆਪ ਨੂੰ ਬਦਨਸੀਬ ਸਮਝਦਾ ਹਾਂ ਕਿ ਮੇਰੇ ਪਿੰਡ ਨੇ ਮੈਨੂੰ ਸਭ ਕੁਝ ਦਿੱਤਾ, ਪਰ ਉਸ ਦੇ ਬਦਲੇ ਮੈਂ ਇਸ ਦੇ ਪਾਣੀ ਨੂੰ ਗੰਦਾ ਕਰ ਰਿਹਾ, ਇਸ ਦੇ ਖੇਤਾਂ ਨੂੰ ਜ਼ਹਿਰੀਲਾ ਕਰ ਰਿਹਾ, ਰੁੱਖਾਂ ਨੂੰ ਪੁੱਟ ਕੁਦਰਤ ਦੀ ਸੁੰਦਰਤਾ ਨੂੰ ਖਤਮ ਕਰ ਰਿਹਾ। ਸੋ ਦੋਸਤੋ, ਆਓ ਇੱਕ ਕੋਸ਼ਿਸ਼ ਕਰੀਏ ਕਿ ਜਿਸ ਪਿੰਡ ਨੇ ਸਾਨੂੰ ਸਭ ਕੁਝ ਦਿੱਤਾ, ਉਸ ਲਈ ਅਸੀਂ ਵੀ ਕੁਝ ਕਰੀਏ ਤੇ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਲਈ ਇਹ ਜਿਉਂਦਾ ਰਹਿ ਸਕੇ। ਮੇਰਾ ਪਿੰਡ ਮੇਰੀ ਪਹਿਚਾਣ। ਸੋ ਦੋਸਤੋ, ਇਹ ਇੱਕ ਸੁਨੇਹਾ ਸੀ। ਵੀਡੀਓ ਵਧੀਆ ਲੱਗੀ ਤਾਂ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ।